ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਜਾਣਾਂਗੇ ਮੰਜੀ ਪ੍ਰਥਾ ਦੇ ਬਾਰੇ। ਮੰਜੀ ਵਿਵਸਥਾ ਗੁਰੂ ਅਮਰਦਾਸ ਜੀ ਦੇ ਗੁਰੂ ਕਾਲ ਵਿੱਚ ਸ਼ੁਰੂ ਕੀਤੀ ਗਈ। ਇਹ ਇੱਕ ਮਹੱਤਵਪੂਰਨ ਸੰਸਥਾ ਸੀ ਜੋ ਕਿ ਸਿੱਖ ਧਰਮ ਦੇ ਆਰੰਭਿਕ ਵਿਕਾਸ ਵਿੱਚ ਬਹੁਤ ਸਹਾਇਕ ਸਿੱਧ ਹੋਈ। ਤੀਜੇ ਗੁਰੂ ਅਮਰਦਾਸ ਜੀ ਦੇ ਸਮੇਂ ਸਿੱਖ ਧਰਮ ਦੂਰ-ਦੂਰ ਤੱਕ ਫੈਲ ਗਿਆ ਸੀ। ਆਉਣ ਜਾਣ ਦੇ ਸਾਧਨਾਂ ਦੇ ਵਿਕਸਿਤ ਨਾ ਹੋਣ ਦੇ ਕਾਰਨ ਦੂਰ ਦੇ ਸਿੱਖਾਂ ਨੂੰ ਗੁਰੂ ਦੇ ਉਪਦੇਸ਼ ਸੁਣਨ ਦੇ ਲਈ ਗੋਬਿੰਦਵਾਲ ਆਉਣ ਵਿੱਚ ਕਠਿਨਾਈ ਪੈਦਾ ਹੁੰਦੀ ਸੀ। ਇਸ ਕਠਿਨਾਈ ਨੂੰ ਸਮਝਦੇ ਹੋਏ ਅਤੇ ਸਿੱਖ ਮਤ ਦੇ ਹੋਰ ਜ਼ਿਆਦਾ ਪ੍ਰਚਾਰ ਲਈ ਗੁਰੂ ਸਾਹਿਬ ਨੇ ਪੰਜਾਬ ਅਤੇ ਉਸ ਦੇ ਨੇੜੇ-ਤੇੜੇ ਦੇ ਪ੍ਰਦੇਸ਼ਾਂ ਨੂੰ 22 ਹਿੱਸਿਆਂ ਵਿੱਚ ਵੰਡ ਦਿੱਤਾ ਅਤੇ ਹਰੇਕ ਜਗ੍ਹਾ ਤੇ ਇੱਕ ਮੁਖੀਏ ਨੂੰ ਨਿਯੁਕਤ ਕੀਤਾ, ਕਿਉਂਕਿ ਉਹ ਮੁਖੀਆ ਜਾਂ ਮੰਜੀਦਾਰ ਇੱਕ ਮੰਜੀ ਤੇ ਬੈਠ ਕੇ ਸੰਗਤ ਨੂੰ ਧਰਮ ਉਪਦੇਸ਼ ਦਿੰਦਾ ਸੀ ਅਤੇ ਗੁਰਬਾਣੀ ਦਾ ਪਾਠ ਕਰਦਾ ਸੀ। ਇਸ ਲਈ ਨਵੀਂ ਪ੍ਰਥਾ ਦਾ ਨਾਂ ਮੰਜੀ ਪ੍ਰਥਾ ਪੈ ਗਿਆ। ਇਸ ਪ੍ਰਥਾ ਦੀ ਸਥਾਪਨਾ ਦੇ ਤਿੰਨ ਮੁੱਖ ਲਾਭ ਹੋਏ। ਪਹਿਲਾ, ਦੂਰ ਦੇ ਸਿੱਖਾਂ ਨੂੰ ਆਪਣੇ ਇਲਾਕੇ ਵਿੱਚ ਬੈਠਿਆਂ ਧਾਰਮਿਕ ਖੁਰਾਕ ਮਿਲਣੀ ਸ਼ੁਰੂ ਹੋ ਗਈ। ਦੂਜਾ, ਸਿੱਖ ਧਰਮ ਦਾ ਦੂਰ-ਦੂਰ ਤੱਕ ਪ੍ਰਚਾਰ ਹੋਇਆ ਅਤੇ ਤੀਜਾ ਸੀਗਾ, ਦੂਰ-ਦੂਰ ਤੋਂ ਗੁਰੂ ਕੇ ਲੰਗਰ ਲਈ ਭੇਟਾਂ ਆਉਣ ਲੱਗੀਆਂ। ਧੰਨਵਾਦ ਜੀ।